A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਸਿਸਵਾਂ ਪਿੰਡ ਦੇ ਵਿੱਚ ਭੈਰੋਂ ਜਤੀ ਜੀ ਦਾ ਮੰਦਿਰ ਹੈ। ਸੋ ਅੱਜ ਇੱਥੇ ਭੰਡਾਰਾ ਚੱਲ ਰਿਹਾ, ਜੋ ਸਾਲਾਨਾ ਭੰਡਾਰਾ ਹੈ। ਸੋ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਨੇ ਆ ਕੇ ਇੱਥੇ ਵੱਖ-ਵੱਖ ਪਦਾਰਥਾਂ ਦੇ ਲੰਗਰ ਲਗਾਏ ਹੋਏ ਨੇ ਤੇ ਸੰਗਤਾਂ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਲਾਈਨਾਂ ਦੇ ਵਿੱਚ ਲੱਗ ਕੇ ਨਤਮਸਤਕ ਹੋ ਰਹੀਆਂ ਨੇ। ਆਓ ਇੱਥੇ ਜੋ ਬਾਬਾ ਜੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜੋ ਸੰਗਤਾਂ ਇੱਥੇ ਪਹੁੰਚੀਆਂ ਨੇ, ਆਪਾਂ ਉਹਨਾਂ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ ਤੇ ਆਓ ਫਿਰ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਇਹ ਜਾਣਕਾਰੀ।
ਹੋ ਮੇਰੀ ਬੰਦਨਾ ਬੰਦਨਾ ਬੰਦਨਾ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ। ਮੇਰੀ ਬੰਦਨਾ ਬੰਦਨਾ ਬੰਦਨਾ, ਮੇਰੀ ਬੰਦਨਾ ਸਤਿਗੁਰ ਪਿਆਰੇ। ਓ ਮੇਰੀ ਬੰਦਨਾ ਬੰਦਨਾ ਬੰਦਨਾ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ। ਓ ਬੰਦਨਾ ਗੁਰ ਪਿਆਰੇ ਨੂੰ, ਬੰਦਨਾ ਜੀਵਨ ਸਚਿਆਰੇ ਨੂੰ, ਬੰਦਨਾ ਬੰਦਨਾ ਗੁਰ ਪਿਆਰੇ ਨੂੰ, ਬੰਦਨਾ ਜੀਵਨ ਅਜਿਆਰੇ ਨੂੰ, ਬੰਦਨਾ ਤਨ ਮਨ ਚਰਨਾਂ ਚੋਂ ਵਾਰਾਂ ਵਾਰਾਂ ਮੈਂ ਜੀਵਨ ਸਾਰੇ ਨੂੰ। ਮੇਰੀ ਬੰਦਨਾ ਬੰਦਨਾ ਬੰਦਨਾ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ। ਮੇਰੀ ਬੰਦਨਾ ਬੰਦਨਾ ਬੰਦਨਾ, ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ। ਜੈ ਹੋ ਬਾਬਾ, ਜੈ ਹੋ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਮਨੀਸ਼ ਕੁਮਾਰ ਜੀ।
ਜੀ, ਕਿੱਥੋਂ ਆਏ ਤੁਸੀਂ?
ਅਸੀਂ ਮੋਰਿੰਡੇ ਤੋਂ ਆਏ ਜੀ।
ਓਕੇ, ਸੋ ਅੱਜ ਭੈਰੋ ਜਤੀ ਦਾ ਮੇਲਾ, ਤੁਸੀਂ ਇੱਥੇ ਪਹਿਲਾਂ ਵੀ ਆਉਂਦੇ ਆ?
ਹਾਂਜੀ ਹਾਂਜੀ, ਸ਼ੁਰੂ ਤੋਂ ਆਉਂਦੇ ਰਹਿੰਦੇ ਆ ਜੀ।
ਆਉਂਦੇ ਰਹਿੰਦੇ ਆ?
ਹਾਂਜੀ ਹਾਂਜੀ ਹਾਂਜੀ, ਹਰੇਕ ਐਤਵਾਰ ਆਉਂਦੇ ਆ ਜੀ।
ਹਰ ਐਤਵਾਰ ਆ ਜਾਂਦੇ ਆ?
ਹਰ ਐਤਵਾਰ ਆਈਦਾ ਜੀ।
ਅੱਛਾ ਜੀ, ਇਹ ਨਹੀਂ ਵੀ ਸਾਲ ਬਾਅਦ ਹੀ ਆਉਂਦੇ ਆ?
ਹਰੇਕ ਐਤਵਾਰ ਆਈਦਾ ਜੀ। ਹਾਂਜੀ ਹਾਂਜੀ, ਹਰੇਕ ਐਤਵਾਰ ਆਈਦਾ ਜੀ।
ਹਰ ਸੋ ਕਿਰਪਾ ਬਾਬੇ ਦੀ ਪੂਰੀ?
ਪੂਰੀ ਕਿਰਪਾ ਹੀ ਕਿਰਪਾ ਹੈ ਬਾਬੇ ਜੀ ਦੀ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ।
ਬਹੁਤ ਵਧੀਆ ਗੱਲ ਹੈ।
ਵਧੀਆ ਰੌਣਕਾਂ ਲੱਗੀ ਆ ਬਾਬੇ ਜੀ ਦੇ।
ਭੰਡਾਰੇ ਸਾਰਾ ਪਰਿਵਾਰ ਆਇਆ ਹੋਇਆ।
ਸਾਰੇ ਪਰਿਵਾਰ ਹਾਂਜੀ ਹਾਂਜੀ, ਸਾਰੇ ਪਰਿਵਾਰ ਨੇ ਜੀ, ਸਾਰੇ ਪਰਿਵਾਰ ਆਏ।
ਵਾਹ ਜੀ ਵਾਹ। ਤੁਹਾਡਾ ਕੀ ਨਾਮ ਬੇਟਾ?
ਮੇਰਾ ਨਾਮ ਮੰਜੂ ਹੈ ਜੀ।
ਹਾਂਜੀ, ਤੁਹਾਨੂੰ ਕਿਵੇਂ ਲੱਗ ਰਿਹਾ ਇੱਥੇ ਆ ਕੇ?
ਵਧੀਆ ਲੱਗ ਰਿਹਾ ਜੀ, ਪਰ ਗਰਮੀ ਬਹੁਤ ਹੈ।
ਗਰਮੀ ਬਹੁਤ ਹੈ। ਪਹਿਲਾਂ ਆਉਂਦੇ ਰਹਿੰਦੇ ਤੁਸੀਂ?
ਹਾਂਜੀ ਹਾਂਜੀ, ਹਰ ਸੰਡੇ ਆਉਂਦੇ ਆ।
ਤੁਸੀਂ ਵੀ ਹਰ ਸੰਡੇ ਆਉਂਦੇ ਹੋ?
ਹਾਂਜੀ।
ਠੀਕ ਹੈ ਜੀ। ਸੋ ਬਾਬਾ ਜੀ ਦੇ ਕੋਲ ਜੋ ਮੰਨਤ ਮੰਗਦੇ ਆ, ਕਦੇ ਮੰਗੀ ਵੀ ਹੋਣੀ ਹੈ, ਪੂਰੀ ਹੁੰਦੀ ਹੈ ਕੋਈ ਪੜ੍ਹਾਈ ਬਾਰੇ?
ਹਾਂਜੀ ਹਾਂਜੀ, ਸਭ ਪੂਰੀ ਹੁੰਦੀ ਹੈ।
ਓਕੇ, ਜੈ ਬਾਬੇ ਦੀ।
ਜੈ ਬਾਬੇ।
ਜੈ ਬਾਬੇ।
ਜੈ ਬਾਬੇ।
ਜੈ ਬਾਬੇ ਦੀ, ਜੈ ਬਾਬੇ ਕਹੋ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਕੁਲਵੰਤ ਕੌਰ ਜੀ।
ਜੀ, ਅੱਜ ਭੈਰੋ ਮੰਦਿਰ ਦੇ ਵਿੱਚ ਭੰਡਾਰਾ ਚੱਲ ਰਿਹਾ ਹੈ, ਜੋ ਇਹ ਸਾਲਾਨਾ ਭੰਡਾਰਾ ਹੁੰਦਾ ਹੈ, 6 ਮਹੀਨੇ ਬਾਅਦ ਵੀ ਇੱਕ ਹੁੰਦਾ ਹੈ। ਤੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਇੱਥੇ ਆ ਕੇ?
ਮੈਨੂੰ ਬਹੁਤ ਵਧੀਆ ਲੱਗਿਆ ਜੀ, ਪਰ ਮੈਂ ਆਈ ਅੱਜ ਫਸਟ ਟਾਈਮ ਹੈ ਭੰਡਾਰੇ ਤੇ, ਫਸਟ ਟਾਈਮ ਆਈ ਹਾਂ, ਕਿਉਂਕਿ ਭੀੜ ਕਰਕੇ ਨਹੀਂ ਆਉਂਦੇਗੇ। ਵੈਸੇ ਅਸੀਂ ਆਉਂਦੇ ਰਹਿੰਦੇ ਹੈਗੇ ਸੰਡੇ ਨੂੰ ਬਾਬਾ ਜੀ ਦੇ ਦਰਸ਼ਨ ਕਰਨ ਲਈ, ਤੇ ਅੱਜ ਆ ਕੇ ਬਹੁਤ ਦੇਖ ਕੇ ਬਹੁਤ ਮਨ ਨੂੰ ਉਤਸ਼ਾਹ ਹੋਇਆ ਹੈਗਾ ਵੀ ਅਸੀਂ ਇੰਨੇ ਦਿਨ ਮਿਸ ਕਰੀ ਗਏ, ਵੀ ਅਸੀਂ ਆਏ ਨਹੀਂ ਭੀੜ ਤੋਂ ਡਰਦੇ, ਪਰ ਅੱਜ ਮਨ ਨੂੰ ਬੜੀ ਖੁਸ਼ੀ ਹੋ ਰਹੀ ਹੈਗੀ ਬਾਬਾ ਜੀ ਦਾ ਮੇਲਾ ਦੇਖ ਕੇ।
ਹਰ ਸੰਡੇ ਦੀ ਸੰਡੇ ਆਉਂਦੇ ਰਹਿੰਦੇ ਆ, ਪਰ ਭੰਡਾਰੇ ਨੂੰ ਆਏ ਨਹੀਂ।
ਹਾਂਜੀ, ਭੰਡਾਰੇ ਨੂੰ ਥੋੜਾ ਜਿਹਾ ਭੀੜ ਕਰਕੇ, ਹਾਂਜੀ, ਭੀੜ ਕਰਕੇ ਥੋੜਾ ਜਿਹਾ ਆਉਂਦੇ ਹਾਂਜੀ।
ਸੀਗੇ। ਜੀ।
ਹਾਂਜੀ।
ਤੁਸੀਂ ਕਿਵੇਂ, ਵਧੀਆ ਲੱਗਿਆ ਨਾ?
ਬਹੁਤ ਵਧੀਆ ਲੱਗਿਆ ਜੀ, ਹਾਂਜੀ।
ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ। ਮੱਥਾ ਟੇਕ ਲਿਆ?
ਨਹੀਂ ਜੀ, ਟੇਕਣਾ ਹਲੇ।
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬਾ ਭੈਰੋਨਾਥ ਜੀ ਦੀ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਪਵਨ ਕੁਮਾਰ।
ਜੀ, ਸੋ ਭੈਰੋ ਮੰਦਿਰ ਦੇ ਤੁਸੀਂ ਇੱਥੇ ਪਹਿਲਾਂ ਆਉਂਦੇ ਰਹਿੰਦੇ ਆ ਜਾਂ ਪਹਿਲੀ ਵਾਰ ਆਏ ਆ?
ਪਹਿਲਾਂ ਤਾਂ ਬਟਲਾ ਜੀ ਨਾਲ ਆਉਂਦਾ ਤਾਂ ਹਰ ਹਫ਼ਤੇ।
ਹਾਂਜੀ।
ਫੇਰ ਜਦ ਤੇ ਉਹਨਾਂ ਦੇ ਨਾਲ ਤੇ ਹਟਿਆ, ਉਹ ਤੋਂ ਬਾਅਦ ਹੁਣ ਅੱਜ ਆਇਆ ਬਹੁਤ ਦੇਰ ਬਾਅਦ।
ਅੱਛਾ ਜੀ।
10 ਸਾਲ ਬਾਅਦ ਆਇਆ।
ਵਾਹ ਜੀ ਵਾਹ, ਵਾਹ ਜੀ ਵਾਹ। ਕੋਈ ਫਿਰ ਮਾਹੌਲ ਚ ਆ ਵੀ?
ਬਹੁਤ ਜ਼ਿਆਦਾ ਤਾਂ ਇਹ ਸਾਰਾ ਨਹੀਂ ਆ, ਮੂਰਤੀ ਬਾਅਦ 'ਚ। ਬਾਕੀ ਜਦ ਤਾਂ ਸਿਰਫ ਮੰਦਰ ਦਾ।
ਓਕੇ।
ਹਾਂਜੀ, ਹੁਣ ਆ ਕੇ ਬੜਾ ਵਧੀਆ। ਅੱਜ ਵੀ ਘਰ ਦੇ ਕਹਿੰਦੇ ਚਲੋ ਚੱਲੀਏ, ਮੈਂ ਕਿਹਾ ਚਲੋ, ਅੱਜ ਬਾਬੇ ਨੇ ਬੁਲਾਇਆ।
ਹਾਂਜੀ।
ਚੱਲਦੇ ਆ, ਵਧੀਆ ਲੱਗਿਆ। ਆ ਵੀ ਰਾਤ ਦਾ ਮਗਰ ਪਿਆ।
ਅੱਛਾ ਜੀ।
ਕਹਿੰਦਾ ਜਾਣਾ ਆਪਾਂ ਨੇ, ਮੈਂ ਚੱਲੂਗੇ ਅੱਜ।
ਅੱਛਾ, ਤੇ ਤੁਹਾਨੂੰ ਵਧੀਆ ਲੱਗਿਆ ਉਰੇ ਆ ਕੇ?
ਹਾਂਜੀ।
ਹਾਂ, ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ।
ਜੈ ਬਾਬੇ।
ਹਾਂਜੀ ਬਾਬਾ ਜੀ, ਜੈ ਭੈਰੋਨਾਥ ਦੀ।
ਜੈ ਬਾਬਾ ਜੀ ਦੀ ਜੀ, ਜੈ ਬਾਬਾ ਜੀ ਦੀ। ਭੈਰੋਂ ਬਾਦਸ਼ਾਹ ਜੀ ਮਹਾਰਾਜ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਕਿਰਪਾ ਦ੍ਰਿਸ਼ਟੀ ਬਣੀ ਰਹੇ। ਜੈ ਬਾਬੇ ਦੀ
ਜੀ। ਸੋ ਅੱਜ ਇਹ ਭੰਡਾਰਾ ਚੱਲ ਰਿਹਾ, ਜੋ 6 ਮਹੀਨੇ ਬਾਅਦ ਭੰਡਾਰਾ ਹੁੰਦਾ ਜੀ। ਸੋ ਇਹ ਜੇਠ ਦਾ ਭੰਡਾਰਾ ਚੱਲ ਰਿਹਾ।
ਹਾਂਜੀ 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 ਜੈ ਬਾਬਾ ਜੀ ਦੀ ਜੀ।
ਹਾਂਜੀ ਹਾਂ।
ਦੇਖੀਏ ਮਹਾਰਾਜ ਭੈਰੋਂ ਬਾਦਸ਼ਾਹ ਜੀ ਦਾ ਮੰਦਿਰ ਹੈ ਇਹ, ਤੇ ਇੱਥੇ ਜੋ ਹੈ ਹਰ ਇਤਵਾਰ ਨੂੰ ਹੀ ਭੰਡਾਰਾ ਹੁੰਦਾ, ਪਰ ਜਿਹੜਾ ਇਹ ਸਾਲਾਨਾ ਮੇਲੇ ਦੇ ਤੌਰ ਤੇ ਜੋ ਹੈ ਚਾਨਣੇ ਜੇਠੇ ਇਤਵਾਰ ਨੂੰ ਜੋ ਹੈ ਮਨਾਇਆ ਜਾਂਦਾ ਜੀ। ਅੱਜ ਜੋ ਹੈ ਉਹ ਸ਼ੁਭ ਦਿਨ ਹੈ, ਜੋ ਮਤਲਬ ਚਾਨਣਾ ਜੇਠਾ ਇਤਵਾਰ ਹੋਣ ਕਰਕੇ ਇੱਥੇ ਜੋ ਹੈ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ, ਬਾਬੇ ਦਾ ਭੰਡਾਰਾ ਚੱਲ ਰਿਹਾ ਜੀ, ਤੇ ਸਭ ਦੀਆਂ ਮਨੋਕਾਮਨਾ ਮਹਾਰਾਜ ਪੂਰੀਆਂ ਕਰਦੇ ਹੈ। ਜੀ ਆਇਆਂ ਨੂੰ ਸਭ ਨੂੰ ਅਸੀਂ ਕਹਿੰਦੇ ਆਓ ਭਾਈ ਹੁੰਮ ਹੁਮਾ ਕੇ ਮਹਾਰਾਜ ਦੇ ਦਰਸ਼ਨ ਕਰੋ ਤੇ ਭੰਡਾਰੇ ਛਕੋ। ਜੈ ਬਾਬਾ ਜੀ ਦੀ। ਹੋਰ ਹਾਂਜੀ।
ਸੋ ਬਾਬਾ ਜੀ, ਮਤਲਬ ਕਿ ਸੰਗਤਾਂ ਇੰਨੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਲੱਗੀਆਂ ਹੋਈਆਂ ਨੇ ਕਿ ਲੰਗਰ ਬਹੁਤ ਲਗਾਏ ਹੋਏ ਨੇ ਹਰ।
ਜੀ ਜੀ ਹਾਂਜੀ, ਇਹ ਮਹਾਰਾਜ ਦੀ ਪ੍ਰਤੀ ਸ਼ਰਧਾ ਸਮਝੋ ਇਹਨਾਂ ਨੂੰ ਜੀ ਜੋ ਹੈ। ਤੇ ਦੂਜਾ ਮਹਾਰਾਜ ਇਹ ਸ਼ਿਵ ਜੀ ਭੈਰੋਂ ਜੀ ਦਾ ਜੋ ਮੰਦਿਰ ਹੈ ਦੁਰਲਭ ਮੰਦਿਰ ਹੈ, ਕਿਉਂਕਿ ਯਹਾਂ ਭੈਰੋਂ ਜੋ ਹੈ ਬਾਹਰ ਰੂਪ ਦੇ ਵਿੱਚ ਬਿਰਾਜਮਾਨ ਹੈ। ਇਹਨਾਂ ਨੂੰ ਬਟੁਕ ਭੈਰਵ ਦੇ ਨਾਮ ਨਾਲ ਜਾਣਿਆ ਜਾਂਦਾ ਜੀ। ਆਮ ਭਾਸ਼ਾ 'ਚ ਆਪਾਂ ਲਾਲ ਭੈਰੋਂ ਦਾ ਮੰਦਿਰ ਕਹਿੰਦੇ ਇਹਨਾਂ ਨੂੰ ਜੀ, ਤੇ ਇਸ ਕਰਕੇ ਜੋ ਹੈ ਇੱਥੇ ਸੰਗਤਾਂ ਪਹੁੰਚਦੀਆਂ।
ਸੋ ਹਰ ਸੰਡੇ ਵੀ ਇੱਥੇ ਲੰਗਰ ਭੰਡਾਰੇ ਚੱਲਦੇ
ਹਾਂਜੀ ਹਾਂਜੀ, ਸ਼ਨੀਵਾਰ ਇਤਵਾਰ ਨੂੰ ਹੁਣ ਤਾਂ ਜੀ ਸ਼ਨੀਵਾਰ ਨੂੰ ਵੀ ਭੰਡਾਰਾ ਹੁੰਦਾ, ਇਤਵਾਰ ਨੂੰ ਵੀ ਭੰਡਾਰਾ ਹੁੰਦਾ ਜੀ। ਦੋਨੋਂ ਦਿਨ ਹਰ ਸ਼ਨੀਵਾਰ ਤੇ ਹਰ ਇਤਵਾਰ ਨੂੰ ਭੰਡਾਰਾ ਹੁੰਦਾ।
ਜੈ ਬਾਬਾ।
ਜੈ ਬਾਬਾ ਜੀ। ਪਰਮਾਤਮਾ ਮਿਹਰ ਕਰੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਮਹਾਰਾਜ। ਬੜੀ ਅੱਛੀ ਜਗ੍ਹਾ ਤੇ, ਰਮਣੀਕ ਜਗ੍ਹਾ ਤੇ ਜੋ ਸਥਾਨ ਹੈ ਜੀ ਮਹਾਰਾਜ ਜੀ ਦਾ, ਨਾਲ ਡੈਮ ਹੈ, ਬੜੀ ਅੱਛੀ ਜਗ੍ਹਾ ਹੈ ਜੀ। ਸਿਸਵਾਂ ਬੱਦੀ ਰੋਡ ਤੇ ਜੋ ਹੈ ਇਹ ਮਤਲਬ ਮੰਦਿਰ ਸਥਾਪਿਤ ਹੈ, ਸਿਸਵਾਂ ਦੇ ਨਾਮ ਪਿੰਡ ਦੇ ਨਾਮ ਨਾਲ ਜਾਣਿਆ ਜਾਂਦਾ। ਤੇ ਆਓ ਜੀ ਆਇਆਂ ਨੂੰ, ਸਭ ਵਾਸਤੇ ਮਹਾਰਾਜ ਦੇ ਦਰਬਾਰ ਖੁੱਲੇ ਹੈ ਜੀ। ਆਪਣੀਆਂ ਮਨੋਕਾਮਨਾ ਪੂਰੀਆਂ ਕਰੋ, ਖੁਸ਼ੀਆਂ ਪ੍ਰਾਪਤ ਕਰੋ ਪਰਮਾਤਮਾ ਦੀਆਂ, ਭੰਡਾਰੇ 'ਚ। ਜੈ ਬਾਬਾ।
ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਕੌਰ।
ਕਿੱਥੋਂ ਆਏ ਤੁਸੀਂ?
ਟੱਪਰੀਆਂ ਸਾਈਡ ਸੇ।
ਅੱਜ ਭੈਰੋਂ ਮੰਦਿਰ ਦੇ ਵਿੱਚ ਆਏ ਹੋ, ਲਾਈਨ ਦੇ ਵਿੱਚ ਲੱਗੇ ਹੋਏ ਹੋ, ਬੱਚੇ ਵੀ ਚੱਕੇ ਹੋਏ ਹੋ ਤੇ ਗਰਮੀ ਵੀ ਬਹੁਤ ਹੈ।
ਹਾਂਜੀ, ਉਹ ਤਾਂ ਹੈ, ਮੱਥਾ ਟੇਕਣਾ ਜ਼ਰੂਰੀ ਹੈ।
ਗਰਮੀ ਲੱਗ ਨਹੀਂ ਰਹੀ ਬਾਬੇ ਦੀ ਕਿਰਪਾ?
ਨਹੀਂ ਜੀ।
ਬਾਬੇ ਦੀ ਕਿਰਪਾ ਜੀ, ਫੁੱਲ ਫੁੱਲ ਕਿਰਪਾ ਬਾਬੇ ਦੀ। ਹਾਂ ਜੀ, ਹਾਂ ਜੀ, ਹਾਂ।
ਓਕੇ ਜੀ।
ਕੋਈ ਨਹੀਂ, ਸਾਲ ਬਾਅਦ ਇੱਕ ਦਿਨ ਹੁੰਦਾ ਬਾਬੇ ਦੇ ਨਾਮ ਪਰ, ਹੋਰ ਦਿਨ ਤਾਂ ਕਰੀ ਬੈੰਦੇ ਆਪਾਂ। ਵਧੀਆ ਜੀ, ਬਹੁਤ ਵਧੀਆ ਰੌਣਕ ਲੱਗੀ ਵੀ, ਹਰ ਸਾਲ ਬਾਬੇ ਦੇ ਲੱਗਦੀ ਹੈ, ਕੋਈ ਪ੍ਰੋਬਲਮ ਨਹੀਂ ਹੈ।
ਅੱਛਾ ਜੀ।
ਪਿੱਛੇ ਦੇ ਲਾਈਨ 'ਚ ਲੱਗੇ ਨੇ ਸਭ ਤੋਂ ਲਾਸਟ 'ਚ।
ਕਿੰਨਾ ਟਾਈਮ ਹੋ ਗਿਆ ਲਾਈਨ 'ਚ ਲੱਗਿਆ ਨੂੰ?
ਹੋ ਗਏ ਤਕਰੀਬਨ 1.5-2 ਘੰਟੇ ਹੋ ਚੱਲੇ।
2 ਘੰਟੇ ਹੋ ਗਏ?
ਹੋ ਗਏ ਜੀ।
2 ਘੰਟੇ ਤੋਂ ਮਤਲਬ ਕਿ ਤੁਸੀਂ ਇੱਧਰ ਲਾਈਨ ਦੇ ਵਿੱਚ।
ਬਿਲਕੁਲ ਵਧੀਆ ਲਾਈਨ 'ਚ ਆਏ। ਹਾਂਜੀ ਹਾਂ।
ਹਾਂਜੀ।
ਹਾਂਜੀ ਹਾਂ, ਬਾਕੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਉਹਨਾਂ ਦੀ ਮਿਹਰਬਾਨੀ ਹੈ ਜੀ ਸਾਰੀ।
ਸ਼ਰਧਾ ਭਾਵਨਾ, ਬਾਬੇ ਦੀ ਜੈ ਜੈਕਾਰ ਹੈ।
ਹਾਂਜੀ ਹਾਂਜੀ ਹਾਂਜੀ, ਇਹਨਾਂ ਦੀ ਦਇਆ ਖਾ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ, ਠੀਕ ਹੈ ਓਕੇ ਜੀ, thank you, thank you.
ਜੈ ਬਾਬੇ। ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਿਹਾਲ ਕੁਮਾਰ ਜੀ।
ਕਿੱਥੋਂ ਆਏ ਤੁਸੀਂ?
ਕੁਰਾਲੀ ਤੋਂ ਜੀ।
ਕੁਰਾਲੀ ਤੋਂ।
ਹਾਂਜੀ।
ਸੋ ਇੱਥੇ ਭੈਰੋਂ ਮੰਦਿਰ ਦੇ ਵਿੱਚ ਅੱਜ ਆਏ ਆ, ਭੰਡਾਰਾ ਹੈ। ਇੱਥੇ ਵੈਸੇ ਵੀ ਆਉਂਦੇ ਰਹਿੰਦੇ ਜਾਂ ਭੰਡਾਰੇ ਨੂੰ ਹੀ ਆਉਂਦੇ ਆ?
ਨਹੀਂ, ਅਸੀਂ ਹਰ ਐਤਵਾਰ ਨੂੰ ਉਰੇ ਪਿੰਡ ਆਉਂਦੇ ਆ ਜੀ, ਭੈਰਵ ਬਾਬਾ ਦੇ ਮੰਦਿਰ ਮੱਥਾ ਟੇਕਣ ਆਉਂਦੇ ਆ ਜੀ ਅਤੇ ਸਾਲਾਨਾ ਮੇਲਾ ਹਰ ਸਾਲ ਦੀ ਤਰ੍ਹਾਂ ਲੱਗਦਾ ਹੈ। ਇਸ ਸਾਲ ਵੀ ਬੜੀ ਧੂਮਧਾਮ ਨਾਲ ਲੱਗਿਆ ਹੈ ਅਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਚੱਲ ਕੇ ਅਤੇ ਆਨੰਦ ਮਾਣਦੇ ਆ ਮੇਲੇ ਦਾ। ਬਹੁਤ ਵਧੀਆ ਮੇਲਾ ਜੋ ਕਿ ਇਸ ਮੌਸਮ 'ਚ ਹਰ ਸਾਲ ਲੱਗਦਾ ਹੈ। ਗਰਮੀ ਦੇ ਮੌਸਮ 'ਚ ਲੋਕਾਂ ਨੂੰ ਕੋਈ ਗਰਮੀ ਦੀ ਪਰਵਾਹ ਨਹੀਂ, ਪਰ ਮੇਲੇ ਦਾ ਆਨੰਦ ਪੂਰਾ ਮਾਣਦੇ ਆ ਲੋਕ ਜੀ। ਠੀਕ ਹੈ, ਦੂਰੋਂ ਦੂਰੋਂ ਪੂਰਾ ਭੰਡਾਰਾ ਚੱਲ ਰਿਹਾ ਜੀ।
ਭੰਡਾਰੇ ਵੀ ਖੁੱਲੇ ਚੱਲ ਰਹੇ ਆ।
ਠੀਕ ਹੈ, ਦੂਰੋਂ ਦੂਰੋਂ ਆ ਕੇ ਸੰਗਤਾਂ ਭੰਡਾਰਾ ਛਕ ਰਹੀਆਂ ਤੇ ਬਹੁਤ ਬਹੁਤ ਬਾਬਾ ਜੀ ਦੀ ਮਿਹਰਬਾਨੀ, ਧੰਨਵਾਦ ਤੇ ਪਰ ਬਾਬਾ ਜੀ ਦੀ ਬਹੁਤ ਬਹੁਤ ਮਿਹਰਬਾਨੀ। ਜੈ ਬਾਬੇ ਦੀ ਜੀ।
ਮੇਰਾ ਹਰਪਾਲ ਹੈ ਜੀ।
ਜੀ, ਜੈ ਬਾਬੇ ਦੀ।
ਜੈ ਬਾਬੇ ਜੀ।
ਸੋ ਅੱਜ ਭੈਰੋਂ ਮੰਦਿਰ ਦੇ ਵਿੱਚ ਬੜੀ ਸੇਵਾ ਭਾਵਨਾ ਦੇ ਨਾਲ ਲੱਗੇ ਹੋਏ ਆ। ਕਦੋਂ ਤੋਂ ਸੇਵਾ ਕਰ ਰਹੇ ਤੁਸੀਂ ਇਹ?
ਸਵੇਰੇ 9 ਵਜੇ ਤੋਂ ਕਰਦਾ ਜੀ।
9 ਵਜੇ ਤੋਂ ਲੱਗੇ?
ਹਾਂਜੀ ਹਾਂਜੀ।
ਜੀ, ਸੋ ਕਿਵੇਂ ਲੱਗਦਾ ਤੁਹਾਨੂੰ ਸੇਵਾ ਕਰਕੇ?
ਬਹੁਤ ਵਧੀਆ ਲੱਗਦਾ ਜੀ, ਕਿ ਆਉਣਾ ਚਾਹੀਦਾ ਵੀ ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ ਹੈ ਜੀ। ਹਾਂਜੀ।
ਪਹਿਲਾਂ ਵੀ ਕਰਦੇ ਰਹਿੰਦੇ ਤੁਸੀਂ ਸੇਵਾ?
ਹਾਂਜੀ, ਪਹਿਲੇ ਵੀ ਆਪਣੇ ਜਿੱਦਾਂ ਲੰਗਰ ਲਗਾਉਂਦੇ ਆ ਜੀ, ਇੱਥੇ ਕਰਦੇ ਰਹਿੰਦੇ ਆ ਜੀ। ਹਾਂਜੀ।
ਕਿੱਥੋਂ ਆਉਂਦੇ ਤੁਸੀਂ?
ਮੈਂ ਪੱਲਣਪੁਰ ਤੋਂ ਆਇਆ ਜੀ।
ਹਾਂਜੀ?
ਪੱਲਣਪੁਰ ਤੋਂ ਜੀ।
ਬੱਲਣਪੁਰ ਤੋਂ?
ਹਾਂਜੀ ਹਾਂਜੀ।
ਓਕੇ ਜੀ। ਸੋ ਵੈਸੇ ਵੀ ਆ ਜਾਂਦੇ ਆ ਇੱਥੇ ਐਤਵਾਰ ਨੂੰ?
ਹਾਂਜੀ, ਮੈਂ ਕੱਲ ਵੀ ਆਇਆ ਸੀਗਾ ਜੀ, ਤੇ ਆਏ ਸੰਡੇ ਨੂੰ ਵਿੱਚ ਨੂੰ ਗੇੜਾ ਮਾਰ ਜਾਂਦੇ ਜੀ ਆ ਕੇ ਜੀ। ਹਾਂਜੀ।
ਜੈ ਬਾਬੇ।
ਜੈ ਬਾਬੇ ਜੀ।
ਤੇ ਕੀ ਨਾਮ ਹੈ ਬੇਟਾ?
ਧਰਮਵੀਰ ਰਾਜਨ।
ਕਿੱਥੋਂ ਆਏ ਤੁਸੀਂ?
ਮੁੱਲਾਪੁਰ ਗਰੀਬਦਾਸ।
ਅੱਛਾ, ਅੱਜ ਭੰਡਾਰੇ ਦੇ ਵਿੱਚ ਆਏ ਹੋ ਭੈਰੋ ਜਤੀ ਦੇ?
ਹਾਂਜੀ।
ਓਕੇ, ਅੱਜ ਇੱਥੇ ਲੰਗਰ ਵੀ ਲੱਗੇ ਹੋਏ ਆ?
ਹਾਂਜੀ ਜੀ।
ਕਿਹੜੇ ਕਿਹੜੇ ਲੰਗਰ ਛਕੇ ਤੁਸੀਂ?
ਕੜੀ ਚਾਵਲ।
ਕੜੀ ਚਾਵਲ।
ਹਾਂਜੀ।
ਕੋਲਡ ਡਰਿੰਕ ਵੀ ਮਿਲ ਰਿਹਾ?
ਹਾਂਜੀ।
ਉਹ ਵੀ ਪੀਤਾ?
ਹਾਂਜੀ।
ਮਿੱਠੀ ਲੱਸੀ?
ਹਾਂਜੀ।
ਨਮਕੀਨ?
ਵੀ, ਹਾਂਜੀ।
ਉਹ ਵੀ ਪੀਤੀ ਹੈ। ਅੱਛਾ, ਕੁਰਕੁਰੇ ਵੀ ਮਿਲਦੇ ਆ?
ਹਾਂਜੀ, ਮਿਲਦੇ ਆ, ਪਰ ਸਾਨੂੰ ਨਹੀਂ ਮਿਲੇ।
ਤੁਹਾਨੂੰ ਨਹੀਂ ਮਿਲੇ ਹੈਗੇ?
ਨਾ ਜੀ।
ਅੱਛਾ, ਤੁਹਾਡਾ ਕੀ ਨਾਂ ਹੈ?
ਗੁਰਪ੍ਰੀਤ ਕੌਰ ਜੀ।
ਅੱਛਾ, ਤੁਹਾਨੂੰ ਚਾਕਲੇਟ ਮਿਲੀ ਹੈ?
ਹਾਂਜੀ।
ਚਾਕਲੇਟ ਮਿਲ ਗਈ?
ਹਾਂਜੀ।
ਕੁਰਕੁਰੇ?
ਉਹ ਨਹੀਂ ਮਿਲੇ ਜੀ।
ਲੇਜ?
ਉਹ ਵੀ ਨਹੀਂ ਮਿਲੇ।
ਉਹ ਵੀ ਨਹੀਂ ਮਿਲੇ। ਠੰਡਾ ਪੀਤਾ?
ਨਹੀਂ ਜੀ।
ਕੋਲਡ ਡਰਿੰਕ ਵੀ ਨਹੀਂ ਪੀਤਾ?
ਨਹੀਂ ਜੀ।
ਛਬੀਲ ਵਾਲਾ ਪਾਣੀ?
ਉਹ ਵੀ ਨਹੀਂ ਪੀਤਾ ਜੀ।
ਉਹ ਵੀ ਨਹੀਂ ਪੀਤਾ। ਉਹ ਕਾਹਤੇ ਨਹੀਂ ਪੀਤਾ? ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਪੀਤਾ ਜਾਂ ਮਿਲਿਆ ਨਹੀਂ?
ਮਿਲਿਆ ਨਹੀਂ ਜੀ।
ਭੀੜ ਹੈ?
ਹਾਂਜੀ।
ਅੱਛਾ।
ਧੱਕਾ ਪੈ ਕੇ ਧੱਕਾ ਜੀ, ਬਹੁਤ ਮਿਲਿਆ ਜੀ, ਜਿਹੜਾ ਕੁਝ ਮਿਲਿਆ ਧੱਕਾ ਮਾਰ ਕੇ ਮਿਲਿਆ।
ਧੱਕੇ ਪਏ?
ਹਾਂਜੀ, ਭੰਡਾਰੇ ਚ ਆ ਕੇ ਤੇ ਧੱਕੇ ਹੀ ਪੈਂਦੇ ਆ।
ਧੱਕੇ ਪੈਂਦੇ ਆ। ਅੱਛਾ, ਯਾਨੀ ਕਿ ਮਤਲਬ ਕਿ ਰਸ਼ ਜ਼ਿਆਦਾ ਹੈ। ਇਹਦਾ ਮਤਲਬ ਇਹ ਵੀ ਹੋਇਆ ਕਿ ਬਈ ਲੋਕਾਂ ਦੇ ਵਿੱਚ ਹਫੜਾ ਦਫੜੀ ਹੈ, ਭੱਜ ਨੱਠ ਹੈ, ਮੈਂ ਮੈਂ ਹੋਈ ਪਈ ਹੈ।
ਹਾਂਜੀ, ਮੈਂ ਮੈਂ ਹੋਈ ਪਈ ਹੈ ਕਿ ਅਸੀਂ ਇੱਕ ਦੂਜੇ ਤੋਂ ਪਹਿਲਾਂ ਲੈ ਲਈਏ, ਇਦਾਂ ਨਹੀਂ ਦੇਖਦੇ ਕਿ ਜਵਾਕ ਨੀਚੇ ਗਿਰ ਜੂਗੇ ਜਾਂ ਕੁਝ ਹੋ ਜੂ, ਪਰ ਉਹ ਕਦੀ ਮੈਟਰ ਨਹੀਂ ਕਰਦੇ, ਉਹ ਆਪਣਾ ਲੈਣ ਨੂੰ ਭੱਜਦੇ ਆ।
ਪਹਿਲਾਂ ਲੈ ਲਈਏ। ਓਕੇ।
ਹਾਂਜੀ।
ਇਹ ਵੀ ਗੱਲ ਠੀਕ ਹੈ ਜੀ। ਤੁਹਾਨੂੰ ਮਿਲਿਆ ਕੁਝ?
ਚਿਪਸ।
ਚਿਪਸ ਮਿਲ ਗਏ। ਅੱਛਾ, ਚਾਕਲੇਟ ਉਹ ਨਹੀਂ ਮਿਲੀ ਹੈਗੀ। ਕੀ ਨਾਮ ਹੈ ਤੁਹਾਡਾ?
ਹਰਸ਼ਿਤ ਰਾਜਨ।
ਤੁਸੀਂ ਕਿੱਥੋਂ ਆਏ?
ਮੁੱਲਾਪੁਰ।
ਮੁੱਲਾਪੁਰ ਗਰੀਬਦਾਸ?
ਹਾਂਜੀ।
ਓਕੇ, ਅੱਜ ਭੰਡਾਰਾ ਚੱਲ ਰਿਹਾ ਇੱਥੇ?
ਹਾਂਜੀ।
ਹੈ?
ਹਾਂਜੀ।
ਫਿਰ ਕਿਵੇਂ ਲੱਗ ਰਿਹਾ ਤੁਹਾਨੂੰ?
ਕੁਛ ਨਹੀਂ, ਵਧੀਆ ਲੱਗ ਰਿਹਾ ਵਾ।
ਵਧੀਆ ਲੱਗ ਰਿਹਾ। ਮੱਥਾ ਟੇਕ ਲਿਆ?
ਹਾਂਜੀ।
ਓਕੇ, ਸੋ ਭੰਡਾਰੇ ਦੇ ਵਿੱਚ ਕੀ ਛਕਿਆ ਤੁਸੀਂ?
ਆਪਣੇ ਕੜੀ ਚੌਲ।
ਕੜੀ ਚੌਲ। ਪੂਰੇ ਛਬੀਲਾਂ ਵੀ ਲੱਗੀਆਂ ਹੋਈਆਂ?
ਹਾਂਜੀ।
ਕੀ ਪੀਤਾ?
ਨਹੀਂ ਪੀਤਾ।
ਕਿਉਂ?
ਭੀੜ ਭੜੱਕਾ ਹੀ ਇੰਨਾ ਹੋਇਆ ਵਾ।
ਭੀੜ ਭੜੱਕਾ ਹੈ?
ਹਾਂਜੀ।
ਅੱਛਾ, ਤੇ ਭੀੜ ਘਟ ਜੂਗੀ ਫੇਰ ਪੀਉਂਗੇ। ਸੋ ਦੂਜਾ ਪਾਣੀ ਤਾਂ ਪੀ ਲਿਆ ਸਿੰਪਲ?
ਹਾਂਜੀ।
ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੀਸ਼ਾ ਗਰੇਵਾਲ ਸਾਹਿਬ ਹੈ ਜੀ।
ਕਿੱਥੋਂ ਆਏ ਤੁਸੀਂ?
ਮੇਰਾ ਟੱਪਰਾ ਪਿੰਡ ਹੈ, ਸਿਸਵਾਂ ਟੱਪਰਾ ਪਿੰਡ।
ਓਕੇ, ਸੋ ਅੱਜ ਤੁਸੀਂ ਸਿਸਵਾਂ ਪਿੰਡ ਦੇ ਵਿੱਚ ਆਏ ਹੋ, ਭੰਡਾਰੇ ਵੀ ਚੱਲ ਰਹੇ ਆ, ਤੁਸੀਂ ਇੱਥੇ ਪਹਿਲਾਂ ਕਦੇ ਆਏ ਹੋ?
ਹਾਂਜੀ, ਆਹ ਸੰਡੇ ਆਉਂਦੇ ਆ ਇੱਥੇ, ਬਹੁਤ ਬਾਬਾ ਜੀ ਦੇ ਦਰਸ਼ਨ ਕਰਨੇ ਆਉਂਦੇ ਔਰ ਬਹੁਤ ਸੇਵਾ ਕਰਨੇ ਆਉਂਦੇ ਜੀ ਬਾਬਾ ਜੀ ਦੇ ਮਨ ਤੇ।
ਹਰ ਸੰਡੇ ਆ ਕੇ ਸੇਵਾ ਕਰਦੇ ਰਹਿੰਦੇ?
ਹਾਂਜੀ, ਆਹ ਸੰਡੇ ਵਿੱਚੋਂ ਆ ਜਾਂਦੇ, ਹਰ ਸੰਡੇ ਆ ਹੀ ਜਾਂਦੇ ਜੀ।
ਓਕੇ।
ਹਾਂਜੀ।
ਸੋ ਬਾਬਾ ਜੀ ਨਾਲ ਲਗਨ ਲੱਗੀ ਹੋਈ ਹੈ ਤੁਹਾਡੀ?
ਹਾਂਜੀ, ਬਹੁਤ ਬਾਬੇ ਨਾਲ ਬੜਾ ਪਿਆਰ ਹੈ ਬਾਬੇ ਨਾਲ ਜੀ, ਔਰ ਆਨੰਦ ਬੜਾ ਮਿਲਦਾ ਜੀ, ਖੁਸ਼ੀ ਹੁੰਦੀ ਹੈ ਸੇਵਾ ਤੇ, ਸ਼ਾਂਤੀ ਬਹੁਤ ਆਉਂਦੀ ਹੈ ਸਾਨੂੰ।
ਓਕੇ।
ਹਾਂਜੀ।
ਕਿਰਪਾ ਬਾਬੇ ਦੀ।
ਬਾਬੇ ਦੀ ਕਿਰਪਾ। ਜੈ ਭੈਰੋ।
ਜੈ ਬਾਬਾ।
ਜੈ ਭੈਰੋ ਬਾਬਾ ਜੀ।